ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਬਾਈਆਂ ਦਾ ਰਹਿ ਜਾਂਦਾ ਸੱਜਣੋ ਪਟਿਆਲਾ। ਐ ਮੰਨ ਲਓ ਵੀ ਤੁਹਾਨੂੰ ਆਪਾਂ ਛੇ ਪਸ਼ੂ ਦਿਖਾ ਦਾਂਗੇ। ਤਿੰਨ ਤਾਂ ਦਿਖਾਵਾਂਗੇ ਤੋਕੜ ਗੱਭਣ ਫੁੱਲ ਵੱਡੇ ਸਾਈਜ਼ ਦੀਆਂ, ਚੰਗਾ ਦੁੱਧ ਤਿਆਰੀ ਦਾ, ਤੇ ਦੋ ਦਿਖਾਵਾਂਗੇ ਪਹਿਲਣਾ ਸੂਣ ਵਾਲੀਆਂ ਦੰਦਾਂ 'ਚ ਹੀ, ਤੇ ਇੱਕ ਦਿਖਾ ਦਾਂਗੇ ਆ ਬੱਛੀ, ਇਹਦੇ ਕੋਲ ਤਿਆਰ ਦੁੱਧ ਆ ਚੰਗਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਆ ਜੀ?
ਠੀਕ ਠਾਕ ਜੀ, ਵਧੀਆ ਜੀ, ਸਹੀ ਠੀਕ ਹੈ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਇਸ ਵਾਰੀ ਆਪਾਂ ਲੇਟ ਹੋ ਗਏ ਪੰਜ ਸੱਤ ਦਿਨ ਹਨਾ।
ਬਸ ਪੰਜ ਸੱਤ ਦਿਨ ਲੇਟ ਜੀ, ਕੋਈ ਆ ਲਾ ਲਓ ਬਾਰਡਰ ਬੰਦ ਹੈ ਜੀ, ਬਾਰਡਰ ਬੰਦ ਕਰਕੇ ਨੈਟ ਬੰਦ ਰਿਹਾ, ਨੈਟ ਬੰਦ ਹੋਣ ਕਰਕੇ ਫਿਰ ਤਾਂ ਕਰਕੇ ਲੇਟ ਕਰ
ਠੀਕ ਠੀਕ ਹੈ ਗੱਲ। ਨੈਟ ਬੰਦ ਨਾਲ ਐ ਸਮਝ ਲਓ ਫਿਰ ਸੱਜਣੋ ਸਾਰੇ ਬਿਜ਼ਨਸ ਹੀ ਠੱਪ ਹੋ ਜਾਂਦੇ ਨੇ।
ਸਾਰੇ ਵਜੇ ਸਾਡਾ ਠੱਪ ਹੋਇਆ ਰਿਹਾ।
ਆ ਇੱਕ ਬਾਈ ਦੀ ਖਾਸੀਅਤ ਇਹ ਆ ਵੀ ਤੋਕੜ ਗੱਭਣ ਚੰਗੀ ਕੁਆਲਿਟੀ ਦਾ ਪਸ਼ੂ ਮਿਲੂਗਾ ਉਰੋਂ, ਤੇ ਜਿਵੇਂ ਆਪਾਂ ਕਹਿ ਲੈਂਦੇ ਪਹਿਲਣ ਕੱਟੀਆਂ ਗੱਭਣ ਆ ਭਰਾਵਾਂ ਦੀ ਡਿਮਾਂਡ ਹੁੰਦੀ ਆ, ਉਹ ਵੀ ਬਾਈ ਕੋਲ ਮਿਲਦੀਆਂ ਨੇ।
ਬਹੁਤ ਟੌਪ ਦੀਆਂ ਕੱਟੀਆਂ ਜੀ ਆਪਣੇ ਕੋਲ, ਹਰ ਚੰਗੇ ਸੀਮਨਾਂ ਦੀਆਂ।
ਅੱਜ ਬਾਈ ਕਹਿੰਦਾ ਵੀ ਸਿਰਾ ਹੀ ਹੋਣ ਵਾਲਾ ਸਿਸਟਮ ਜਿਹੜਾ ਅਠਾਰਾਂ ਵੀਹ ਕਿਲੋ ਵਾਲੀਆਂ ਤੋਕੜ ਗੱਭਣ ਦੇਵਾਂਗੇ ਅੱਜ ਹਨਾ।
ਹਾਂਜੀ ਹਾਂਜੀ, ਤਾਜ਼ੀਆਂ ਦਾ ਅਠਾਰਾਂ ਵੀਹ ਕਿਲੋ ਰਿਕਾਰਡ ਹੈਗਾ ਜੀ, ਜਿੱਥੋਂ ਮਰਜ਼ੀ ਕਰ ਲਓ ਜੀ, ਇਹਨਾਂ ਤੋਂ ਕਰ ਲਓ ਜਿਹੜਾ
ਕਿਹੜੇ ਬੰਨਿਓ ਕਰੀਏ ਸ਼ੁਰੂ ਬਾਈ? ਆ ਮਾਰ ਦੇ ਬੱਲੇ ਇੱਕ ਨੰਬਰ ਵਾਲੀ ਤੇ ਕੈਮਰਾ ਇੱਥੋਂ ਕਰ ਲਾ ਸ਼ੁਰੂ। ਤੋਰ ਬਾਈ ਖੋਲ ਕੇ। ਸੂਆ ਕਿਹੜਾ ਦਾ?
ਇਹਦਾ ਦੂਸਰਾ ਸੂਆ ਜੀ।
ਤੀਜੇ ਸੂਣਾ ਅੱਗੇ,
ਹਾਂਜੀ, ਤੀਸਰੇ ਵਾਸਤੇ ਗੱਬਣ ਵੀ ਆ ਗਾੜੀ ਅੱਗੇ ਹੀ, ਔਰ ਦੁੱਧ ਵੀ ਤਾਜ਼ੀਆਂ ਵਾਂਗੂ ਹੀ ਲਈ ਫਿਰਦੀ ਜੀ। ਹੁਣ ਵੀ ਲਾ ਲਓ ਸੱਤਵਾਂ ਮਹੀਨਾ ਚੜ ਗਿਆ ਜੀ ਇਹਨੂੰ।
ਸੱਤਵਾਂ ਮਹੀਨਾ ਨੂੰ ਗੱਭਣ ਨੂੰ ਲੱਗ ਗਿਆ। ਦੁੱਧ ਕਿੰਨਾ ਬਾਈ ਹੁਣ?
ਹੁਣ ਦੁੱਧ ਹੁਣ ਨੌ ਕਿਲੋ ਆ ਜੀ ਪੱਕਾ।
ਨੌ ਕਿਲੋ ਹੈਗਾ ਹੁਣ ਤਾਂ ਘਟਾ ਲਾ ਕਿਲੋ ਦੋ ਕਿਲੋ।
ਹਾਂਜੀ ਹਾਂ, ਪੂਰਾ ਪੱਕਾ ਜੀ। ਨਾ ਜੀ ਨਾ, ਮੈਂ ਕਿਹਾ ਘੱਟ ਵਾਲਾ ਤਾਂ ਸਿਸਟਮ ਹੀ ਨਹੀਂ, ਚਾਹੇ ਕੰਡੇ ਧਰ ਲਿਓ, ਜਿਆਦੇ ਹੀ ਦੁੱਧ ਤਾਂ ਲਾ ਲਓ।
ਠੀਕ ਆ ਗੱਲ। ਆ
ਇਹਨਾਂ ਨੇ ਥੋੜਾ ਜੀ ਲਾਉਣ ਕਰਨਾ ਲਾਉਣ ਕਰਕੇ ਥੋੜਾ ਜਿਹਾ ਹੋਇਆ।
ਆਏਂ ਦੀ ਕਮਾਲਾ ਧੁੱਪ ਜੀ ਚ ਬਾਈ ਕਹਿੰਦਾ ਦੁੱਧ ਜਿੰਨਾ ਵੀ ਮੈਸਾਂ ਥੱਲੇ ਹੈਗਾ, ਝੋਟੀਆਂ ਥੱਲੇ, ਕੰਡੇ ਵਾਲਾ ਦੁੱਧ ਆ ਸਾਰਾ।
ਹਾਂ ਹਾਂ ਜੀ, ਕੰਡੇ ਵਾਲਾ ਦੁੱਧ ਆ ਜੀ।
ਆ ਦੁੱਧ ਸਾਰਾ ਕੰਡੇ ਵਾਲਾ ਮਿਲੂਗਾ।
ਹਾਂਜੀ
ਸੂਆ ਦੂਜਾ, ਤੀਜੇ ਵਾਸਤੇ ਸੂਗੀ ਅੱਗੇ। ਬਾਡੀ ਵੀ ਫੁੱਲ ਆ ਗਈ, ਚੜਾਈ ਵੀ ਫੁੱਲ ਆ। ਉੱਤੋਂ ਆਪਾਂ ਕਹਿ ਸਕਦੇ ਆ ਵੀ ਕਿਸੇ ਸੱਜਣ ਨੇ ਇਹ ਸ਼ੌਂਕ ਨਾਲ ਤਿਆਰ ਕਰੀ ਹੋਈ ਆਈਟਮ। ਕਿੰਨੇ ਟਾਈਮ ਦੀ ਗੱਭਣ ਹੋ ਗਈ ਬਾਈ?
ਹਾਂਜੀ, ਇਹਨੇ ਸੱਤਵਾਂ ਮਹੀਨਾ ਲੱਗ ਗਿਆ ਜੀ, ਛੇ ਪੂਰੇ ਹੋ ਗਏ।
ਛੇ ਪੂਰੇ ਹੋ ਕੇ ਸੱਤਵਾਂ ਇਹਨੂੰ ਲੱਗ ਗਿਆ। ਤੇ ਨਾਲ ਇਹਦੇ ਬੱਚਾ ਵੀ ਹੈਗਾ
ਹਾਂਜੀ, ਬੱਚਾ ਵੀ ਹੈ ਜੀ, ਕੱਟਾ ਮਗਰ ਹੈ ਜਿਹਦੇ, ਤਗੜਾ ਕੱਟਾ ਜੀ ਚੰਗਾ।
ਆ, ਨਾਲ ਇਹਦੇ ਹੈਗਾ ਕੱਟਾ। ਆਪਾਂ ਕਹਿ ਸਕਦੇ ਆ ਵੀ ਬੱਚਾ ਵੀ ਇਹਦੇ ਨਾਲ ਆ। ਇਸ ਟਾਈਮ ਜਿੰਨਾ ਦੁੱਧ ਬਾਈ ਨੇ ਦੱਸਿਆ ਉਹ ਹੈਗਾ ਕੰਡੇ ਧਰਨ ਵਾਲਾ, ਤੇ ਬਾਕੀ ਝੋਟੀਆਂ 'ਚ ਹੀ ਪੈਂਦੀ ਆ ਨਵੇਂ ਹਾਣ 'ਚ ਹੀ।
ਆ ਫੌੜਾ ਲਿਆਈ ਫੜ ਕੇ ਰਵੀ।
ਆ ਬਾਡੀ ਦੀ ਗੱਲਬਾਤ ਕਰ ਲਈਏ ਵੀ ਝੋਟੀਆਂ 'ਚ ਹੀ ਆ ਗਈ।
ਹਾਂਜੀ,
ਤੇ ਪੈਸਿਆਂ ਦਾ ਕਿਵੇਂ ਕਰਾਂਗੇ ਤਾਂ ਬਈ?
ਫੋਨ ਤੇ ਕਰ ਲਾਂਗੇ ਜੀ ਰੇਟ।
ਬਾਲੇ ਤਾਂ ਨਹੀਂ ਮੰਗਦਾ?
ਨਹੀਂ, ਬਾਲੇ ਕੀ ਮੰਗਣੇ ਜੀ, ਬਸ ਝੋਟੀ ਦੇ ਹਿਸਾਬ ਨਾਲ ਤਾਂ ਦੇਖੋ ਰੇਟ ਤਾਂ ਲੱਗੂਗਾ ਜਿਹੜੀ ਜੋ ਜਿਹੀ ਝੋਟੀ ਲਓ।
ਠੀਕ ਆ ਗੱਲ ਆ।
ਹਾਂ ਜੀ, ਡੰਗਰ ਵੀ ਚੰਗੇ ਆ ਜੀ ਦੇਖੋ।
ਤੇ ਤਾਜੀ ਦਾ ਬਾਈ ਕੀ ਰਿਕਾਰਡ ਜਿਹਾ ਦੱਸਿਆ ਇਹਦਾ ਆਪਾਂ ਨੇ?
ਦੁੱਧ ਹੈ ਸਤਾਰਾਂ ਕਿਲੋ ਹੀ ਤਾਜੀ ਥੱਲੇ ਜੀ।
ਤਾਜੀ ਦਾ ਦੁੱਧ ਹੈਗਾ ਸਤਾਰਾਂ ਕਿਲੋ ਦਾ ਰਿਕਾਰਡ, ਤੇ ਬਾਕੀ ਬਾਡੀ ਚੰਗੀ ਆ। ਬਾਕੀ ਉਹ ਗੱਲ ਨਹੀਂ ਹੈਗੀ ਵੀ ਦੇ ਦੂਗੀ, ਕਿਉਂਕਿ ਇਸ ਟਾਈਮ ਝੋਟੀ ਇਹ ਗੱਭਣ ਆ, ਸਾਢੇ ਛੇ ਮਹੀਨਿਆਂ ਦੇ ਏੜ ਗੇੜ, ਸੱਤਵਾਂ ਮਹੀਨਾ ਚੱਲਦਾ।
ਹਾਂਜੀ,
ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਵੀ ਛੇ ਮਹੀਨੇ ਪੂਰੇ ਹੋ ਕੇ ਸੱਤਵਾਂ ਲੱਗ ਗਿਆ ਜੀ ਇਹਨੂੰ ਵੀ।
ਇਹਦਾ ਸੂਆ ਕਿਹੜਾ?
ਇਹਦੇ ਪਹਿਲਾ ਸੂਆ ਹੀ, ਦੰਦਾਂ ਛੇ ਦੰਦ ਆ,
ਸੂਆ ਪਹਿਲਾ, ਦੰਦਾਂ 'ਚ ਛੇ ਦੰਦ, ਕੱਦ ਆ ਗਿਆ ਇਹਦਾ ਫੁੱਲ ਵੱਡਾ ਆ, ਕੱਦ ਆ ਗਿਆ ਝੋਟੀ ਦਾ ਫੁੱਲ ਵੱਡਾ।
ਬਹੁਤ ਵੱਡਾ ਕੱਦ ਆ ਜੀ।
ਇੱਥੇ ਖੜਾ ਲਿਓ ਧੁੱਪ ਜੀ ਚ, ਇੱਥੋਂ ਬੱਲੇ ਲੰਬਾਈ ਦਿਖਾ ਦੀ ਮਾਰ ਕੇ, ਆ ਲੰਬੀ ਵੀ ਦਿਖਾ ਦੇ ਤੇ ਇੱਥੋਂ ਖੜਨੀ ਖੁੜਨੀ ਵੀ ਦਿਖਾ ਦੀ। ਆਪਾਂ ਐਂ ਕਹਿ ਸਕਦੇ ਆ ਜਿਵੇਂ ਕੋਈ ਬਸ਼ੇਰੀ ਹੁੰਦੀ ਆ, ਨੌਕਰੀ ਬਸ਼ੇਰੀ ਜਿੱਡਾ ਹੀ ਕੱਦ ਆ ਇਹਦਾ।
ਹਾਂਜੀ,
ਚਵਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੀ ਇੱਕ ਨੰਬਰ ਹੈ ਜੀ, ਜਮਾ ਫੋਕੀ ਚਵਾਈ ਆ।
ਜਿਹੜੀ ਇੱਕ ਨੰਬਰ ਤੇ ਦਿਖਾਈ ਆ ਚਵਾਈ ਦੀ, ਉਹ ਵੀ ਫੋਕੀ ਆ।
ਮੈਂ ਕਹਿੰਦਾ ਜੀ ਬਿਲਕੁਲ ਫੋਕੀ ਚਵਾਈ ਦੀਆਂ ਜੀ ਸਾਰੀਆਂ ਹੀ ਝੋਟੀਆਂ।
ਥਣ ਦਾ ਸਾਈਜ਼ ਝੋਟੀ ਬਹੁਤ ਸੋਹਣਾ ਰੱਖਦੀ ਆ ਤੇ ਰੱਖਦੀ ਵੀ ਫੁੱਲ ਗੈਪ ਨਾਲ ਆ। ਤੇ ਬਾਕੀ ਇਹਦੇ ਕੱਦ ਦਾ ਵੀ ਤੁਹਾਨੂੰ ਆਈਡੀਆ ਹੋ ਜਾਊਗਾ ਉਰੋਂ ਵੀ ਇਹਦਾ ਕੱਦ ਕਿੰਨਾ ਕੁ ਵੱਡਾ। ਦੰਦਾਂ 'ਚ ਆ ਗਈ ਛੇ ਦੰਦ, ਸੂਆ ਪਹਿਲਾ, ਛੇ ਪਲੱਸ ਇਹ ਗੱਬਣਾ, ਸੱਤਵਾਂ ਇਹਨੂੰ ਚੱਲਦਾ, ਨਾਲ ਇਹਦੇ ਹੈਗਾ ਕੱਟਾ। ਤੇ ਤਾਜੀ ਦਾ ਬਾਈ ਇਹਦਾ ਕਿੰਨਾ ਦੁੱਧ ਆ?
ਤਾਜੀ ਦਾ ਦੁੱਧ ਹੈਗਾ ਸਤਾਰਾਂ ਕਿਲੋ ਜੀ।
ਸਤਾਰਾਂ ਕਿਲੋ।
ਹਾਂਜੀ, ਸਤਾਰਾਂ ਦੇ ਵੀ ਅਠਾਰਾਂ ਕਿਲੋ ਹੀ ਦੁੱਧ ਇਹਨੇ ਦੱਸਿਆ ਵੀ ਆਪਾਂ ਕਿਲੋ ਘੱਟ ਹੀ ਦੱਸ ਦਿਓ, ਪਰ ਦੁੱਧ ਘੱਟ ਦੂਗੀ ਐਤਕੀ ਤਾਂ ਜੇ ਦੂਸਰੇ ਸੂਏ ਦੇ ਵੀਹ ਕਿਲੋ ਜੀ ਇਹ।
ਤੇ ਦੂ ਵੀਹ ਕਿਲੋ ਤੇ ਵਗ ਜੂ ਸੂਈ ਹਨਾ। ਇੱਥੋਂ ਦਿਖਾਈ ਬਿੱਲੇ ਸਾਰੀ ਸਮਾਰ ਕੇ ਪਛਾਣ ਤੋਂ, ਐਂ ਤਾਂ ਲੰਬਾਈ ਦਾ ਆਈਡੀਆ ਹੋ ਜਾਊਗਾ, ਨਾਲੇ ਇਹਦੇ ਹੋ ਜੂ ਕੱਦ ਕਾਠ ਦਾ।
ਹਾਂਜੀ ਹਾਂਜੀ,
ਸੁਭਾਅ ਦੀ ਕਿਵੇਂ ਆ?
ਠੰਡੀ ਬਿਲਕੁਲ ਜੀ, ਠੰਡੀਆਂ ਬੱਚੇ ਤੇ ਮਿਲਦੀਆਂ ਜੀ ਸਾਰੀਆਂ ਜੀ।
ਬੱਚੇ ਦੀ ਮਿਲਦੀਆਂ ਨੇ। ਤੇ ਅੱਜ ਇਹਦੇ ਕੋਲੇ ਹੈਗਾ ਮੰਨ ਲਓ ਵੀ ਦਸ ਕਿਲੋ ਦੁੱਧ।
ਦਸ ਕਿਲੋ ਦੁੱਧ ਹੈਗਾ ਜੀ।
ਠੀਕ ਆ ਗੱਲ ਵੀ ਉਹੀ ਗੱਲ ਆ ਵੀ ਹੁਣ ਚਾਹੇ ਆਪਾਂ ਕਿਲੋ ਅੱਧਾ ਕਿਲੋ ਬਾਈ ਘੱਟ ਦੱਸ ਦਈਏ ਨਾ, ਜਦੋਂ ਕੋਈ ਭਰਾ ਚੋਣ ਆਵੇ, ਮੇਰਾ ਕਹਿਣ ਦਾ ਭਾਵ ਇਹ ਆ ਵੀ ਇਹਦੀ ਤਸੱਲੀ ਹੋ ਜੇ ਹਰੇਕ ਪੱਖ ਤੋਂ।
ਨਹੀਂ ਨਾ ਦਾ ਕੋਈ ਨਹੀਂ ਬਾਕੀ। ਹਾਂਜੀ ਹਾਂਜੀ ਹਾਂਜੀ,
ਤੇ ਹੁਣ ਮਾਰਦੇ ਆ ਤਿੰਨ ਨੰਬਰ ਵਾਲੀ ਤੇ ਪਹਿਲੇ ਜਾਤ ਜੂਤ ਇਹ ਝੋਟੀ ਜੀ ਵੀ ਬਾਲੀ ਆ, ਜੇ ਨਸਲ ਦੀ ਗੱਲ ਕਰ ਲਈਏ। ਇੱਥੋਂ ਆ ਫੇਸ ਵਾਲੇ ਪੱਖ ਤੋਂ ਦਿਖਾ ਦੀ, ਵਾਲੇ ਬੰਨੇ ਹੁਣ ਦਿਖਾ ਦੀ ਸਾਈਡ ਵਾਲੇ ਪੱਖ ਤੋਂ। ਤੇ ਜਾਤ ਨਸਲ ਇਹ ਚ ਵੀ ਫੁੱਲ ਆ। ਇਹਦਾ ਸੂਆ ਕਿਹੜਾ ਬਾਈ?
ਇਹ ਦੂਸਰੇ ਸੂਏ ਆ ਜੀ।
ਦੂਜਾ ਸੂਆ। ਇਹ ਕਿੰਨੇ ਟਾਈਮ ਦੀ ਗੱਭਣਾ?
ਹਾਂਜੀ, ਇਹਨੂੰ ਸਾਢੇ ਛੇ ਮਹੀਨੇ ਪੂਰੇ ਹੋ ਗਏ ਜੀ।
ਇਹ ਹੋ ਗਈ ਸਾਢੇ ਛੇ ਦੀ, ਉਹ ਛੇ ਛੇ ਦੀਆਂ ਹੋ ਕੇ ਸੱਤਵਾਂ ਲੱਗਿਆ।
ਹਾਂਜੀ, ਸਾਨੇ ਉਹਨਾਂ ਸਤਵਾਂ ਲੱਗ ਗਿਆ ਜੀ, ਸਾਢੇ ਛੇ ਮਹੀਨੇ ਦੀ ਗੱਭਣ ਹੋ ਗਈ ਜੀ।
ਜਾਤ ਨਸਲ ਇਹ ਚ ਵੀ ਫੁੱਲ ਆ। ਇਹਦੇ ਨਾਲ ਕੱਟੀ ਆ ਬਾਈ?
ਹਾਂ, ਕੱਟੀ ਹੈ ਜੀ ਇਹਦੇ ਮਗਰ।
ਆ ਇਹਦੇ ਨਾਲ ਹੈਗੀ ਆ ਸੱਜਣੋਂ ਕੱਟੀ। ਥੋੜਾ ਜਿਹਾ ਪਸ਼ੂ ਜਿਵੇਂ ਤੁਹਾਨੂੰ ਦੱਸਿਆ ਮੈਂ ਕਈ ਵਾਰੀ ਘਬਰਾ ਜਾਂਦਾ, ਡਰ ਜਾਂਦੇ ਨੇ।
ਹਾਂ
ਬਾਡੀ ਵਾਲੇ ਪੱਖ ਤੋਂ ਗੱਲ ਕਰ ਲਈਏ ਇਹਨਾਂ ਦੀ ਬਾਈ, ਜਾਤ ਨਸਲ ਵਾਲੇ ਤੋਂ ਲਿੱਸੀਆਂ ਫਿੱਕੀਆਂ ਨਹੀਂ ਹੈਗੀਆਂ ਕਿਸੇ ਵੀ ਪੱਖ ਤੋਂ।
ਹਾਂਜੀ, ਨਹੀਂ ਜੀ ਯਾਰ ਰਾਜੀ ਹੈ ਪੂਰੇ ਡੰਗਰ।
ਆ ਜਾਨ ਵਾਲੀਆਂ ਝੋਟੀਆਂ ਨੇ। ਇੱਕ ਤਾਂ ਹੁੰਦਾ ਵੀ ਕੱਲਾ ਦੁੱਧ ਆ ਥੱਲੇ, ਕੱਲੇ ਦੁੱਧ ਵਾਲਾ ਸੀਨ ਨਹੀਂ ਹੈਗਾ ਇਹਨਾਂ 'ਚ, ਨਾਲ ਨਾਲ ਬਰੀਡ ਵੀ ਆ, ਚੰਗੀ ਬਰੀਡ। ਜਿਵੇਂ ਕਿਸੇ ਭਰਾ ਨੇ ਚੰਗੀ ਬਰੀਡ ਤਿਆਰ ਕਰਨੀ ਆ ਅੱਗੇ, ਉਹ ਖਰੀਦ ਸਕਦਾ,
ਬਰੀਡ ਤਿਆਰ ਕਰਨ ਵਾਸਤੇ ਝੋਟੀਆਂ ਲੈ ਜਾਓ, ਝੋਟੀਆਂ 'ਚ ਨਹੀਂ ਕੋਈ ਕਮੀ ਕਿਸੇ ਪਾਸੇ।
ਕਿਉਂਕਿ ਜਿਹੜੀ ਚੰਗੀ ਬਰੀਡ ਆ ਦੁੱਧ ਵੀ ਯਾਰ ਉਹੀ ਦੇਊਗੀ ਮੇਰੇ ਹਿਸਾਬ ਨਾਲ ਹਨਾ।
ਹਾਂਜੀ,
ਸੁਭਾਅ 'ਚ ਠੰਡੀ ਆ ਗਈ ਜਮਾਂ।
ਠੰਡੀਆਂ ਠੰਡੀਆਂ ਜੀ, ਹਿਲਦੀਆਂ ਵੀ ਨਹੀਂ ਏਦਾਂ।
ਇਹਦੇ ਨਾਲ ਕੱਟੀ ਆ।
ਹਾਂਜੀ, ਦੁੱਧ ਦੇ ਥੱਲੇ ਨੌ ਕਿਲੋ ਹੈ ਜੀ, ਸਾਢੇ ਨੌ ਕਿਲੋ ਦੁੱਧ ਹੋਣਾ ਜੀ ਇਹਦੇ ਥੱਲੇ।
ਇਹਦੇ ਕੋਲ ਦੁੱਧ ਕਿੰਨਾ ਹੋਣਾ? ਨੌ ਕਿਲੋ ਮੰਨ ਕੇ ਆ ਜੇ ਕੋਈ ਵੀ।
ਹਾਂਜੀ ਹਾਂਜੀ, ਸਾਢੇ ਛੇ ਦੀ ਗੱਭਣਾ ਜੀ।
ਸਾਢੇ ਛੇ ਦੀ ਗੱਭਣ। ਅੱਗੇ ਤੀਜਾ ਸੂਣਾ ਕਿ ਦੂਜਾ?
ਦੂਸਰਾ ਸੂਆ ਸੂਣਾ ਜੀ ਇਹਨੇ।
ਪਹਿਲਣ ਆ ਹਜੇ।
ਹਾਂ ਹਾਂਜੀ ਹਾਂਜੀ, ਪਹਿਲੇ।
ਇਹਦਾ ਤਾਜੀ ਦਾ ਕੀ ਦੱਸਿਆ ਬਾਈ?
ਹਾਂਜੀ ਹਾਂਜੀ,
ਤਾਜੀ ਦਾ ਕੀ ਰਿਕਾਰਡ ਸੀ ਇਹਦਾ?
ਇਹਦਾ ਤਾਜੀ ਦਾ ਰੇਟ ਹੈਗਾ ਜੀ ਪੰਦਰਾਂ ਕਿਲੋ ਦਾ ਜੀ।
ਤਾਜੀ ਦਾ ਪੰਦਰਾਂ ਕਿਲੋ ਵੀ ਦੂਜੇ ਸੂਏ ਜਾਊਗੀ ਸਤਾਰਾਂ ਅਠਾਰਾਂ ਕਿਲੋ ਦੇ।
ਹਾਂਜੀ, ਪੰਦਰਾਂ ਕਿਲੋ ਜੀ, ਸਤਾਰਾਂ ਅਠਾਰਾਂ ਕਿਲੋ ਤੇ ਜਾਊਗੀ ਆਰਾਮ ਨਾਲ।
ਹਾਂ, ਇੱਥੋਂ ਜਾਤ ਜੂਤ ਚੰਗੀ ਆ, ਸਿੰਗ ਵੀ ਰੀਜਨਲ ਆ ਗਿਆ ਨਾ।
ਹਾਂਜੀ ਹਾਂਜੀ, ਰੀਜਨਲ ਸਿੰਘ ਆ ਜੀ, ਕੌਡੀ ਵਾਲਾ ਸਿੰਘ ਆ, ਦੇਖੋ ਅਜੇ ਕਦੇ ਕੋਈ ਨਹੀਂ।
ਕੱਦ ਕਾਠ ਵੀ ਚੰਗਾ ਤੇ ਬਾਕੀ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਲੰਬੀ ਵੀ ਫੁੱਲ, ਉੱਚੀ ਵੀ ਫੁੱਲ ਆ ਗਈ ਆ।
ਹਾਂਜੀ, ਕੱਦ ਕੁੱਦ ਪੂਰਾ ਜੀ ਝੋਟੀ।
ਇਹਨਾਂ ਤਿੰਨਾਂ ਦੇ ਨਾਲ ਬੱਚੇ ਵੀ ਆ ਗਏ, ਜਿਹੜਾ ਪਲੱਸ ਪੁਆਇੰਟ ਨਹੀਂ ਜ਼ਿਆਦਾਤਰ ਆ ਆ ਤੋਕੜ ਗੱਭਣ ਨਾਲ ਜ਼ਿਆਦਾਤਰ ਜੇ ਆਪਾਂ ਗੱਲ ਕਰ ਲਈਏ ਬਾਈ ਬੱਚੇ ਨਹੀਂ ਹੁੰਦੇ ਹਨਾ।
ਬੱਚੇ ਤਿੰਨਾਂ ਦੇ ਨਾਲ ਹੀ ਆ ਜੀ, ਇਹਦੇ ਨਾਲ ਕੱਟੀ ਹੈ। ਹਾਂਜੀ, ਬੱਚੇ ਬੱਚੇ ਨਹੀਂ ਹੁੰਦੇ, ਕੋਈ ਟੀਕੇ ਤੇ ਮਿਲਦੀ ਆ, ਕੋਈ ਕਿਸ ਤਰ੍ਹਾਂ।
ਹਾਂ, ਉਰਲੇ ਬੰਨੇ ਦਿਖਾ ਦੀ ਬੱਲੇ, ਆ ਇੱਥੋਂ ਦਿਖਾ ਦੀ ਸਮਾਰ ਕੇ। ਇਹਦਾ ਰੇਟ ਵੀ ਵੀਡੀਓ ਦੀ ਕਰਾਂਗੇ।
ਵੀਡੀਓ ਤੇ ਕਰਾਂਗੇ ਦਾ ਫੋਨ ਤੇ ਕਰਨਾ, ਫੋਨ ਤੇ ਕਰ ਲਾਂਗੇ ਜੀ ਸਾਰੇ।
ਫੋਨ ਤੇ। ਠੀਕ ਹੈ ਗੱਲ। ਆ ਕਈ ਆਪਣੇ ਭਰਾ ਲੱਗ ਜਾਂਦੇ ਨੇ ਕਹਿਣ ਵੀ ਵੀਡੀਓ 'ਚ ਰੇਟ ਨਹੀਂ ਦੱਸਦੇ।
ਹਾਂਜੀ ਹਾਂਜੀ, ਫੋਨ ਤੇ ਕਰ ਲੱਗ ਜਾ, ਰੇਟ ਜੀ ਨਹੀਂ ਦੱਸਦੇ। ਬਾਕੀ ਗੱਲ ਇਹ ਆ ਵੀ ਰੇਟ ਫਿਰ ਕੁਆਲਿਟੀ ਦੇ ਹਿਸਾਬ ਨਾਲ ਹੀ ਹੈ ਜੀ।
ਰੇਟ ਤਕਰੀਬਨ ਕੁਆਲਿਟੀ ਦੇ ਹਿਸਾਬ ਨਾਲ ਹੀ ਹੋਊਗਾ। ਤੇ ਹੁਣ ਆਪਾਂ ਤੁਹਾਨੂੰ ਦੋ ਦਿਖਾਵਾਂਗੇ, ਮੰਨ ਲਓ ਪਹਿਲਣ ਸੂਣ ਵਾਲੀਆਂ, ਉਹ ਵੀ ਦੰਦਾਂ 'ਚ ਹੀ ਨੇ ਬਾਈ।
ਹਾਂ ਜੀ, ਦੰਦਾਂ ਜੀ ਇਹ ਦੋ ਦੋ ਦੰਦ ਆ ਜੀ।
ਆ ਬੈਠ ਦੀ ਮਾਰਦੇ ਫਿਰ, ਪਹਿਲਾਂ ਆਹੀ ਦਿਖਾ ਦੇ, ਇਸੇ ਦੀ ਮਾਰਦੇ ਕੈਮਰਾ।
ਹਾਂਜੀ, ਇਹ ਲਾਏ ਤੋਂ। ਹਾਂਜੀ,
ਇਹਦਾ ਸੂਆ ਕਿਹੜਾ? ਤੋਰੀ ਬਾਈ ਖੋਲ ਕੇ।
ਇਹ ਪਹਿਲੇ ਸੂਏ ਸੂਈ ਹੋਈ ਹੈ ਜੀ, ਵੱਡੀ ਬਹੁਤ ਆ ਜੀ, ਬਾਕੀ ਹੈ ਪਹਿਲੇ ਸੂਏ ਦੰਦਾਂ ਚ ਆ ਜੀ ਇਹਦੇ।
ਵੱਡੀ ਤਾਂ ਬਾਹਲੀ ਆ, ਮੈਂ ਕਹਿੰਦਾ ਦਸ ਪਿੰਡਾਂ 'ਚ ਐਡੀ ਬੈੜੇ ਨਹੀਂ ਹੋਣੀ ਲੱਤਰੋਂ ਕੋਈ, ਜਿੱਡਾ ਕੱਦ ਇਹਦਾ ਆ ਗਿਆ, ਇਹਦਾ ਘੋੜੀ ਜਿੱਡਾ ਹੀ ਆ ਗਿਆ ਇਹਦਾ।
ਨਹੀਂ ਸਹੀ ਜੀ, ਕੱਦ ਬਹੁਤ ਵੱਡਾ ਜੀ ਇਹਦਾ, ਕੋੜੀ ਜਿੱਡੀ ਹੋਈ ਹੈ ਜੀ ਇਹਦਾ।
ਇਹਦਾ ਸੂਆ ਪਹਿਲਾਂ ਦੰਦਾਂ 'ਚ ਕਿਵੇਂ ਆ ਬਾਈ ਇਹ?
ਇਹ ਚਾਰ ਦੰਦ ਆ ਜੀ ਮੂੰਹ ਤੋਂ।
ਕਿੰਨੇ ਕੁ ਦਿਨ ਦਾ ਸੂਆ ਹੋ ਗਿਆ ਇਹਦਾ?
ਇਹਨੂੰ ਹੋ ਗਏ ਜੀ ਪੰਦਰਾਂ ਦਿਨ ਸੂਈ ਨੂੰ।
ਹਾਂ, ਆਪਾਂ ਪਿੱਛੇ ਪਾਈ ਸੀ ਕਰੀਏ ਹਨਾ।
ਹਾਂਜੀ, ਪਾਈ ਸੀ ਜੀ ਪਿੱਛੇ।
ਦੰਦਾਂ 'ਚ ਚਾਰ ਦੰਦ।
ਹਾਂਜੀ, ਚਾਰ ਦੰਦ ਹੋ ਗਈ ਜੀ।
ਅੱਜ ਦੁੱਧ ਹਾਜ਼ਰ ਕਿੰਨਾ ਇਹਦੇ ਕੋਲ ਬਾਈ?
ਪੱਚੀ ਲੀਟਰ ਆ ਜੀ।
ਪੱਚੀ ਪੱਚੀ ਕਿਲੋ ਹੈਗਾ।
ਹਾਂਜੀ ਹਾਂਜੀ ਹਾਂਜੀ, ਪੂਰਾ ਕੰਡੇ ਦੇ ਧਰਨ ਵਾਲਾ ਪੱਚੀ ਕਿਲੋ ਆ ਜੀ।
ਡੰਗ ਦੋ ਡੰਗ ਚ ਪਾ ਦਾਂਗੇ।
ਹਾਂਜੀ, ਫੈਟ ਵੀ ਬਹੁਤ ਵਧੀਆ ਜੀ, ਪੰਜ ਫੈਟ ਆਈ ਜਾਂਦੀ ਇਹਦੀ।
ਪੰਜ ਜ਼ੀਰੋ ਬਾਈ ਕਹਿੰਦਾ ਇਹਦੀ ਫੈਟ ਆ ਗਈ। ਤੇ ਕੱਦ ਵਾਲਾ ਤਾਂ ਇਹਦਾ ਸੱਜਣੋਂ ਕੋਈ ਲੇਖਾ ਹੀ ਨਹੀਂ ਹੈਗਾ, ਬਸ਼ੇਰੀ ਦਾ ਭੁਲੇਖਾ ਪਾਊ ਨੁਕਰੀ ਦਾ।
ਹਾਂਜੀ,
ਕਹਿ ਸਕਦੇ ਆ ਵੀ ਬਾਈ ਇਹਦਾ ਕੱਦ ਹੋਊਗਾ ਚੌਂਹਠ ਪੈਂਹਠ ਇੰਚ ਦੇ ਏੜ ਗੇੜ ਹੈ।
ਹੋਣਾ ਜੀ, ਹੋਣਾ ਜੀ ਇਹਨਾਂ ਦਾ
ਹਾਂ, ਚੌਂਹਠ ਪੈਂਹਠ ਦੇ ਏੜ ਗੇੜ ਹੋ ਸਕਦਾ ਇਹਦਾ ਕੱਦ।
ਹੋਣਾ ਜੀ, ਕੱਦ ਬਹੁਤ ਵੱਡਾ ਜੀ।
ਹਾਂ, ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ ਆ ਗਿਆ, ਥੋੜਾ ਡਰਦੀ ਆ ਬਾਈ। ਤੁਸੀਂ ਦਿਖਾਇਓ ਹੱਥ ਧਰ ਕੇ ਉੱਪਰ।
ਹਾਂਜੀ, ਨਾ ਇਹ ਦੇਖੋ ਜੀ।
ਆ ਬਾਈ ਦੇ ਕੱਦ ਦੇ ਏੜ ਗੇੜ ਹੀ ਆ ਗਿਆ ਇਹਦਾ ਕੱਦ ਕਾਠ।
ਹਾਂਜੀ
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ ਆ, ਤੇ ਬਾਕੀ ਸੁਭਾਅ ਦੀ ਆ ਗਈ ਠੰਡੀ ਸੀਲ ਆ। ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਲਾ ਲਿਓ ਮੇਰੇ ਕੱਦ ਤੋਂ ਵੀ।
ਹਾਂਜੀ
ਇਹ ਚੌਂਹਠ ਪੈਂਹਠ ਇੰਚ ਦੀ ਇੱਕ ਕਹਿਣ ਵਾਲੀ ਗੱਲ ਹੁੰਦੀ ਹੈ, ਹੋਊਗੀ ਮੇਰੇ ਹਿਸਾਬ ਨਾਲ ਚੌਂਹਠ ਪੈਂਹਠ ਦੇ ਏੜ ਗੇੜ।
ਹਾਂਜੀ,
ਤੇ ਜਿਵੇਂ ਇਹਦਾ ਕੱਦ ਕਾਠ ਆ ਬਾਈ, ਆਰਡਰ ਬਹੁਤ ਸੋਹਣਾ ਰੱਖਦੀ ਆ,
ਆਰਡਰ ਤਾਂ ਬਹੁਤ ਫਿਕਸ ਆਰਡਰ ਹੈ ਜੀ, ਚਵਾਈ ਵੀ ਬਹੁਤ ਵਧੀਆ ਜੀ, ਫੋਕੀ ਜਮਾ ਚਵਾਈ।
ਫੋਕੀ ਜਮਾ। ਤੇ ਦੁੱਧ ਵੀ ਪੱਚੀ ਕਿਲੋ ਰੈਡੀ ਆ।
ਪੱਚੀ ਕਿਲੋ ਆ ਜਿਹੜਾ, ਪਰ ਇਹ ਨਹੀਂ ਉਹ ਪਤਲਾ ਦੁੱਧ ਨਹੀਂਗਾ,
ਕਹਿਣ ਵਾਲਾ ਸੀਨ ਤਾਂ ਹੈ ਨਹੀਂ ਵੀ ਇੰਨਾ ਪਾ ਦੂ। ਇਹਦੇ ਕੋਲੇ ਅੱਜ ਹਾਜ਼ਰ ਆ ਆ ਦੁੱਧ ਇਹਦੇ ਕੋਲੇ ਅੱਜ ਹਾਜ਼ਰ ਆ।
ਹਾਜ਼ਰ ਆ ਜੀ, ਹਾਜ਼ਰ ਆ ਪੂਰਾ।
ਨਾਲ ਇਹਦੇ ਆ ਗਿਆ ਬੱਚਾ, ਇਧਰਲੇ ਬੰਨੇ ਇਹ ਤੇ ਵੀ ਮਾਰਦੀ, ਕਿਉਂਕਿ ਇਹ ਤੋਂ ਬਾਈ ਤੁਹਾਨੂੰ ਆਈਡੀਆ ਹੋ ਜੂ ਸੂਈ ਕਿੰਨੇ ਦਿਨ ਦੀ ਆ। ਤੇ ਕਿੰਨਾ ਕੁ ਪਾ ਸਕਦੇ, ਵੱਧ ਸਕਦੇ ਕੁਛ ਕੁ ਲੱਗ ਗਿਆ ਸਦਾ।
ਦੇਖੋ ਜੀ, ਕਿਲੋ ਦੋ ਕਿਲੋ ਤਾਂ ਵਾਜੂਗੀ ਹੋਰ।
ਫੈਟ ਪੰਜ ਜ਼ੀਰੋ ਇਹਦੀ।
ਪੰਜ ਜ਼ੀਰੋ ਫੈਟ ਹੈ ਜੀ। ਬਾਕੀ ਜੇ ਇੰਨੇ ਦੁੱਧ ਤੇ ਸਹੀ ਫੈਟ ਆ, ਵੈਸੇ ਪੰਜ ਜ਼ੀਰੋ ਫੈਟ ਆਈ ਜਾਂਦੀ ਹੈ,
ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ, ਵੀਹ ਕਿਲੋ ਵਾਲੀ ਮੈਂ ਇਹਦੇ ਬਰਾਬਰ ਭਿੜੂ ਜੀ।
ਵੀਹ ਕਿਲੋ ਮਰਿਆਂ ਦੇ ਬਰਾਬਰ ਹੈ ਜੀ।
ਤੇ ਹੁਣ ਮਾਰ ਦਿਓ ਕੱਟੀ ਦੇ ਕੈਮਰਾ, ਇਹ ਵੀ ਤੋਰ ਬਾਈ ਖੋਲ ਕੇ। ਇਹ ਕਿੰਨੇ ਟਾਈਮ ਦੀ ਗੱਭਣ ਆ ਗਈ?
ਨਾ ਇਹਨੂੰ ਸੱਤਵਾਂ ਮਹੀਨਾ ਲੱਗਾ ਜੀ।
ਸੱਤ ਮਹਾ ਉਰਲੇ ਬੰਨੀ ਆ ਜਾ ਬੱਲੇ, ਇਧਰੋਂ ਦਿਖਾ ਦੇ।
ਹਾਂਜੀ, ਸੱਤ ਮਹੀਨੇ ਪੂਰੇ ਹੋ ਗਏ ਜੀ ਇਹਨੂੰ, ਇਹਨੂੰ ਸੱਤ ਪੂਰਾ ਅੱਠਵਾਂ ਲੱਗ ਗਿਆ ਜੀ।
ਸੱਤ ਪੂਰੇ ਹੋ ਕੇ ਅੱਠਵਾਂ ਲੱਗ। ਦੰਦਾਂ 'ਚ ਕਿਵੇਂ ਹੋਊ ਬਾਈ?
ਦੋ ਦੰਦ ਆ ਜੀ।
ਦੰਦਾਂ 'ਚ ਦੋ।
ਹਾਂਜੀ,
ਬਾਕੀ ਚੈੱਕ ਕਰਕੇ ਲੈ ਜਾਓ ਜਿਹੜੇ ਸੱਜਣ ਨੇ ਲੈ ਜਾਣਾ। ਕੱਦ ਇਹਦਾ ਰਹੂਗਾ ਆਪਾਂ ਕਹਿ ਸਕਦੇ ਹਾਂ ਵੀ ਮੀਡੀਅਮ 'ਚ ਹੀ, ਕੱਦ ਨਹੀਂ ਇਹਦਾ ਜ਼ਿਆਦਾ ਵੱਡਾ। ਥਣ ਸਿੰਗਲ ਚਾਰ ਨੇ। ਇੱਥੋਂ ਦਿਖਾ ਦੀ ਬੱਲੇ ਜਾ ਕੇ ਨੇੜੇ ਇਸ ਮਾਰ ਕੇ। ਟੀਕਾ ਦਾ ਨਹੀਂ ਪਤਾ ਕਿਹੜਾ ਲੱਗਿਆ ਬਾਈ ਦੇ,
ਟੀਕਾ ਇਦਾਂ ਯਾਦ ਨਹੀਂ ਗਾ ਜੀ, ਟੀਕੇ ਪਏ ਤਾਂ ਹੈਗੇ ਆ, ਪਰ ਟੀਕਾ ਯਾਦ ਨਹੀਂ ਗਾ।
ਜਿਹੜੀਆਂ ਆਪਾਂ ਜਿੱਦਾਂ ਉਹ ਗੱਬਣ ਝੋਟੀਆਂ ਦਿਖਾਈਆਂ,
ਹਾਂਜੀ, ਉਹ ਗੱਬਣਾ ਉਹਨਾਂ ਦੇ ਵੀ ਟੀਕੇ ਪਏ ਆਪਣੇ ਕੋਲ, ਸਟਰਾ ਹੈਗੇ ਆ ਜੀ,
ਠੀਕ ਆ, ਉਹ ਸਟਰਾ ਹੈਗੇ ਆਪਣੇ ਕੋਲ। ਆ ਸਟਰਾ ਬਾਈ ਕਹਿੰਦਾ ਸਾਰੀਆਂ ਦੇ ਹੈਗੇ ਨੇ, ਡਿਟੇਲ ਸਾਰੀਆਂ ਹੀ ਦੱਸ ਦਾਂਗੇ ਕੱਲੀ ਕੱਲੀ ਦੀ ਵੀ ਕਿਹੜੀ ਦੇ ਕਿਹੜਾ ਸੀਮਨ ਲੱਗਿਆ। ਉਹਦਾ ਚੰਗੇ ਲੱਗਿਆ ਬਾਈ ਇਹਨਾਂ ਸਾਰੀਆਂ ਦੇ।
ਸਾਰੀਆਂ ਨੂੰ ਸੀਮਨ ਚੰਗੇ ਲੱਗੇ ਆ ਜੀ।
ਇਹਦੀ ਕਿੰਨੇ ਟਾਈਮ ਦੀ ਗੱਬਣ ਦੱਸੀ ਆਈ ਕੱਟੀ?
ਇਹ ਅੱਠ ਮਹੀਨਿਆਂ ਦੀ ਹੋ ਗਈ ਜੀ।
ਅੱਠਾਂ ਦੀ ਹੋ ਗਈ ਤੇ ਨੌਵਾਂ ਲੱਗ ਰਿਹਾ ਇਹਨੂੰ ਹੁਣ।
ਹਾਂਜੀ, ਨੌਵਾਂ ਲੱਗਾ।
ਆ ਨੌਵਾਂ ਮਹੀਨਾ ਬਾਈ ਕਹਿੰਦਾ ਚੱਲਦਾ। ਥਣ ਇਹਦੇ ਆ ਗਏ ਸਿੰਗਲ ਚਾਰ, ਥਣ ਨਹੀਂ ਕੋਈ ਵੀ ਫਾਲਤੂ ਹੈਗਾ। ਤੇ ਇੱਕ ਆਪਾਂ ਤੁਹਾਨੂੰ ਦਿਖਾ ਦਾਂਗੇ ਦੋ ਦੰਦ ਕੱਟੀ ਹੋਰ ਦਿਖਾ ਦਾਂਗੇ, ਉਹ ਹੈਗੀ ਆ ਚਾਰਾਂ ਮਹੀਨਿਆਂ ਦੀ ਗੱਭਣ। ਆ ਲਿਆ ਬਾਈ ਉਹਨੂੰ ਵੀ ਲਿਆ ਇੱਧਰਲੇ ਬੰਨੇ। ਟੀਕੇ ਬਾਈ ਕਹਿੰਦਾ ਸਾਰੀਆਂ ਹੀ ਦੱਸ ਦੂੰਗਾ ਕੱਲੀ ਕੱਲੀ ਦੇ, ਜਿੰਨੀਆਂ ਵੀ ਤਕਰੀਬਨ ਸਾਰੀਆਂ ਗੱਭਣ ਹੀ ਦਿਖਾ ਰਿਹਾ ਤੁਹਾਨੂੰ ਆਪਾਂ, ਇੱਕ ਤਾਜੀ ਆ ਬੈੜ। ਟੀਕਿਆਂ ਦੀ ਡਿਟੇਲ ਬਾਈ ਕਹਿੰਦਾ ਸਾਰਿਆਂ ਦੀ ਦੇ ਦਾਂਗੇ।
ਹਾਂ ਠੀਕ ਹੈ, ਇਸ ਡਿਟੇਲ ਇਹਦਾ ਸਾਰਾ। ਇਹਦੀ ਤਾਂ ਮਾਂ ਵੀ ਹੈਗੀ ਜੀ ਆਪਣੇ ਕੋਲ ਖੜੀ, ਉਹ ਇੱਕੀ ਕਿਲੋ ਵਾਲੀ ਇਹਦੀ ਮਾਂ ਆ।
ਠੀਕ ਆ ਗੱਲ,
ਤੇ ਗਾੜੀ ਟੀਕੇ ਦਾ ਵੀ ਸਾਰਾ ਆਪਾਂ ਨੂੰ ਪਤਾ ਜੀ ਦਾ।
ਠੀਕ ਆ ਗੱਲ। ਆ ਲੈ ਚੱਲ ਬਾਈ ਇਹਨੂੰ।
ਹਾਂਜੀ,
ਦੰਦਾਂ 'ਚ ਕਿਵੇਂ ਬਾਈ ਇਹ?
ਦੋ ਦੰਦ ਆ ਜੀ ਮੂੰਹ ਤੋਂ।
ਦੋ ਦੰਦ, ਚਾਰ ਮਹੀਨਿਆਂ ਦੀ ਗੱਭਣ ਆ।
ਹਾਂਜੀ
ਚਾਰਾਂ ਦੀ ਆ ਗਈ ਗੱਭਣ, ਦੰਦਾਂ 'ਚ ਆ ਗਈ ਦੋ ਦੰਦ, ਤੇ ਬਾਡੀ ਦੀ ਵੀ ਚੰਗੀ ਆ ਉੱਤੋਂ, ਤੇ ਸਿੰਗ ਰੱਖਦੀ ਆ ਬਿਲਕੁਲ ਬੰਦ ਆ।
ਹਾਂਜੀ, ਛੋਟੇ ਸਿੰਗ ਦੀ ਹੈ।
ਇੱਧਰ ਨੂੰ ਨਹੀਂ ਜਾਂਦੀ ਹੈ ਨਾ।
ਉਧਰ ਨੂੰ ਉਹ ਮੱਝਾਂ ਕਰਕੇ ਨਹੀਂ ਜਾਣ ਡਈ ਜੀ, ਮੱਝਾਂ ਕਰਕੇ ਉਧਰ ਨੂੰ ਅੰਦਰ ਜਾਂਦੀ ਆ।
ਠੀਕ ਆ ਗੱਲ। ਆ ਘੁਮਾਲਾ ਕੋਈ ਨਹੀਂ, ਇੱਥੋਂ ਘੁਮਾਲਾ ਬਾਈ, ਜਦੋਂ ਇੱਧਰਲੇ ਬੰਨੇ ਜਾਊਗੀ ਉਦੋਂ ਜਾਊਗੀ ਦਾ ਕੇ ਜਾਊ।
ਹਾਂਜੀ,
ਤੇ ਰੇਟ ਬਾਈ ਕਹਿੰਦਾ ਇਹਨਾਂ ਦੇ ਫੋਨ ਤੇ ਦੱਸ ਦਾਂਗੇ ਕੱਲੀ ਕੱਲੀ ਦੇ। ਕਿਸੇ ਨੇ ਜੋੜਾ ਲੈਣਾ ਭਰਾ ਨੇ, ਜੋੜੇ 'ਚ ਵੀ ਉਹੋ ਜਿਹਾ ਕੰਸੈਸ਼ਨ ਹੋ ਜਾਊਗਾ, ਤੇ ਕੱਲੀ ਕੱਲੀ ਦਾ ਰੇਟ ਵੀ ਆਪਾਂ ਦੱਸ ਦਾਂਗੇ। ਬਸ ਇੱਥੋਂ ਬਾਡੀ ਦਿਖਾ ਦੇ ਬੱਲੇ ਸਮਾਰ ਕੇ। ਇਹ ਆ ਗਈ ਚਾਰਾਂ ਮਹੀਨਿਆਂ ਦੀ ਗੱਭਣ, ਥਣ ਇਹਦੇ ਤਕਰੀਬਨ ਸਿੰਗਲ ਚਾਰ ਹੀ ਨੇ, ਫਾਲਤੂ ਹੈ ਨਹੀਂਗਾ ਕੋਈ। ਨੰਬਰ ਬੋਲਿਓ ਬਾਈ ਆਪਣਾ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ,
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ।
ਸਤਵੰਜਾ ਚਾਰ ਸੌ ਬਵੰਜਾ ਜੀ।
ਇਹਨਾਂ ਚੋਂ ਜਿਹੜੀ ਵੀ ਤੁਹਾਡੇ ਝੋਟੀ ਪਸੰਦ ਆਊ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਾ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।